ਸਹੀ ਹੱਕਦਾਰ ਕਾਂਗਰਸ ਪਾਰਟੀ ਹੈ, ਜਿਸ ਦਾ ਚੋਣ ਨਿਸ਼ਾਨ ਪੰਜਾਬ, ਹੱਥ ਪੰਜਾਬ।
ਸਾਡੇ ਨਾਲ ਅ, ਕਾਂਗਰਸ ਦੇ ਹਲਕਾ ਇੰਚਾਰਜ ਅ, ਰਾਜਾ ਗਿੱਲ ਜੀ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਇਹਨਾਂ ਦਾ ਬੜੀ ਜਿਹੜੀ ਤਗੜੀ ਕੰਪੇਨ ਚੱਲ ਰਹੀ ਆ। ਰਾਜਾ ਸਾਹਿਬ, ਤੁਹਾਡੀ ਬੜੀ ਤਗੜੀ ਕੰਪੇਨ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਅੱਜ ਜਿਹਨੂੰ ਕਹਿੰਦੇ ਹੁੰਦੇ ਆ ਉੱਨੀ ਤਰੀਕ ਦੀ ਦੁਪਹਿਰ ਹੋ ਚੁੱਕੀ ਹੈ, ਇੱਕੀ ਤਰੀਕ ਨੂੰ ਵੋਟਾਂ ਹੈ। ਕਾਂਗਰਸ ਪਾਰਟੀ ਦੇ ਵਰਕਰਸ, ਸਪੋਰਟਰਸ ਦੇ ਵਿੱਚ ਬਹੁਤ ਜੋਸ਼ ਭਰਿਆ ਪਿਆ ਤੇ ਇੱਕੀ ਤਰੀਕ ਨੂੰ ਉਹ ਵੋਟਾਂ ਪਾ ਕੇ ਜਿਹੜੀ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹਨੂੰ ਦੱਸ ਦੇਣਗੇ ਕਿ ਮਾਛੀਵਾੜੇ ਦੇ ਜਿਹੜੇ ਵੋਟਰਸ ਹੈ ਉਹ ਸਿਰਫ ਕਾਂਗਰਸ ਨੂੰ ਚਾਹੁੰਦੇ ਆ ਤੇ ਕਾਂਗਰਸ ਦੇ ਉਮੀਦਵਾਰ ਨੂੰ ਚਾਹੁੰਦੇ ਨੇ।
ਰਾਜਾ ਸਾਹਿਬ, ਜਿਹੜੀਆਂ ਤੁਹਾਡੀਆਂ ਛੇ ਸੀਟਾਂ ਕੈਂਸਲ ਕੀਤੀਆਂ ਗਈਆਂ, ਇਹਨਾਂ ਬਾਰੇ ਕੀ ਕੀਤਾ?
ਇਹਨਾਂ ਬਾਰੇ ਜੀ ਅੱਜ ਜਿਹਨੂੰ ਕਹਿੰਦੇ ਹੁੰਦੇ ਕੱਲ ਫਰਾਈਡੇ ਨੂੰ, ਅੱਜ ਥ- ਅਹ ਵੀਰਵਾਰ ਦਾ ਦਿਨ ਹੈ, ਕੱਲ ਸ਼ੁੱਕਰਵਾਰ ਨੂੰ ਹਾਈ ਕੋਰਟ ਦੇ ਵਿੱਚ ਕੇਸ ਲਿਸਟ ਹੋ ਗਿਆ ਹੈ, ਤਾਂ ਕੱਲ ਨੂੰ ਹਾਈ ਕੋਰਟ ਦੇ ਵਿੱਚ ਇਸ ਦੀ ਸੁਣਵਾਈ ਹੈਗੀ ਹੈ।
ਤਾਂ ਇਸ ਵੇਲੇ ਤੁਹਾਡੀਆਂ ਜਿਹੜੀਆਂ ਅੱਠ ਸੀਟਾਂ ਦੇ ਕੈਂਡੀਡੇਟ ਅੱਠੇ ਅੱਠ ਖੜੇ ਨੇ?
ਬਿਲਕੁਲ ਜੀ, ਅੱਠ ਸੀਟਾਂ ਦੇ ਕੈਂਡੀਡੇਟ ਕਾਂਗਰਸ ਪਾਰਟੀ ਨੇ ਦਿੱਤੇ ਹੋਏ ਨੇ ਤੇ ਸਾਰੇ ਉਮੀਦਵਾਰ ਆ ਜਿਹੜੇ ਉਹ ਆਪਣੀ ਕੈਂਪੇਨ ਨੂੰ ਪੂਰੀ ਉਹਨਾਂ ਨੇ ਮਘਾਇਆ ਹੋਇਆ ਤੇ ਸਾਰੇ ਵਰਕਰ ਸਾਥੀ ਤੁਸੀਂ ਦੇਖ ਰਹੇ ਹੋਵੋਗੇ ਕਿੱਡੇ ਭਾਰੀ ਇਕੱਠ ਦੇ ਨਾਲ ਸਾਡੇ ਦੋਨੋਂ ਉਮੀਦਵਾਰ, ਪੰਜ ਨੰਬਰ ਵਾਰਡ ਤੋਂ ਉਮੀਦਵਾਰ ਸਾਡੇ ਅਤੇ ਸਾਡੇ ਚਾਰ ਨੰਬਰ ਵਾਰਡ ਤੋਂ ਉਮੀਦਵਾਰ, ਦੋਨੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਪੂਰੇ ਭਾਰੀ ਇਕੱਠ ਦੇ ਵਿੱਚ ਲੋਕਾਂ ਕੋਲੋਂ ਵੋਟਸ ਮੰਗ ਰਹੇ ਨੇ।
ਅਹ ਇਹ ਸੀ ਰ- ਰਾਜਾ ਗਿੱਲ ਤੇ ਆਪਾਂ ਗੱਲ ਕਰਾਂਗੇ ਤੇ ਸ਼ਿੰਦੀ ਐਮਸੀ ਨਾਲ। ਐਮਸੀ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਕੰਪੇਨ ਦਾ ਲਾਸਟ ਦਿਨ ਆ ਤੇ ਮੈਨੂੰ ਮੇਰੇ ਪੂਰੇ ਸ਼ਹਿਰ ਵੱਲੋਂ ਬੜੀ ਸਪੋਰਟ ਹੋ ਰਹੀ ਆ, ਪੂਰੇ ਵਾਰਡ ਵੱਲੋਂ ਕੱਲਾ ਕੱਲਾ ਵੋਟਰ ਸਪੋਰਟਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ। ਮੈਂ ਬਹੁਤ ਧੰਨਵਾਦੀ ਆ ਪੂਰੇ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਲਈ ਦਿਨ ਰਾਤ ਇੱਕ ਕੀਤਾ ਆ ਔਰ ਵੱਡੀ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ, ਮੈਨੂੰ ਪੂਰੀ ਆਸ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਰਡ ਨੰਬਰ ਚਾਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੀ ਮਤਲਬ ਦਿਨ ਰਾਤ ਮੇਰੇ ਲਈ ਕੀਤਾ ਹੋਇਆ। ਮੈਂ ਆਪਣੇ ਕੰਮ ਨੂੰ ਵੋਟ ਮੰਗ ਰਿਹਾ। ਮੇਰੇ ਵੱਲੋਂ ਪੂਰੇ ਜੋ ਮੇਰੇ ਵਾਰਡ ਸੀ ਉਹਨਾਂ ਵਿੱਚ ਗਲੀਆਂ ਦੇ, ਨਾਲੀਆਂ ਦੇ ਕੰਮ, ਸੀਵਰੇਜ ਦਾ ਕੰਮ, ਆਹ ਰਵਿਦਾਸ ਮਹਾਰਾਜ ਜੀ ਦੀ ਪਾਰਕ ਦਾ ਕੰਮ, ਤੇ ਅਸੀਂ ਉਸ ਤੋਂ ਬਾਅਦ ਸਿਲਾਈ ਮਸ਼ੀਨਾਂ ਜੋ ਬੀਬੀ ਵਿਧਵਾ ਭੈਣਾਂ ਸਾਡੀਆਂ ਸੀਗੀਆਂ, ਉਹਨਾਂ ਨੂੰ ਅਹ, ਪਿਛਲੇ ਦੌਰਾਨ ਮਸ਼ੀਨਾਂ ਵੀ ਵੰਡੀਆਂ ਗਈਆਂ ਮੇਰੇ ਵੱਲੋਂ। ਬਾਕੀ ਜੋ ਵੀ ਪੈਨਸ਼ਨਾਂ ਦੇ ਕੰਮ ਨੇ, ਕਿਸੇ ਨਾਲ ਆਉਣ ਜਾਣ ਦਾ ਕੰਮ ਆ, ਮੇਰਾ ਪਹਿਲ ਦੇ ਆਧਾਰ ਤੇ ਰਿਹਾ। ਮੈਂ ਆਪਣੇ ਕੰਮ ਨੂੰ ਵੋਟ ਮੰਗ ਰਿਹਾ। ਸੋ ਮੇਰੀ ਹੱਥ ਜੋੜ ਕੇ ਵਾਰਡ ਨੰਬਰ ਚਾਰ ਦੇ ਨਿਵਾਸੀਆਂ ਨੂੰ ਬੇਨਤੀ ਆ ਕਿ ਮੈਨੂੰ ਸਪੋਰਟ ਕਰੋ ਤੇ ਮੈਨੂੰ ਆਪਣਾ ਕੱਲਾ ਕੱਲਾ ਵੋਟ ਪਾ ਕੇ ਕਾਮਯਾਬ ਕਰੋ। ਤੁਹਾਡਾ ਦਿਨ ਰਾਤ ਮੈਂ ਰਿਣੀ ਰਹੂੰਗਾ। ਤੁਹਾਡੇ ਲਈ ਪਹਿਲਾਂ ਵੀ ਖੜਾ, ਹੁਣ ਵੀ ਖੜੂੰਗਾ।
ਇਹ ਸਨ ਅ, ਛਿੰਦੀ ਜੀ, ਜਿਹੜੇ ਵਾਰਡ ਨੰਬਰ ਚਾਰ ਤੋਂ ਨੇ।